ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹਾ ਦੇ ਵਿੱਚ ਗੋਲਡਨ ਐਵੀਨਿਊ ਦੀ। ਇੱਥੇ ਇੱਕ ਸ਼ਹੀਦ ਮੇਜਰ ਦੀਦਾਰ ਸਿੰਘ ਔਜਲਾ ਦਾ ਪਰਿਵਾਰ ਰਹਿੰਦਾ ਸੀ। ਇਹਨਾਂ ਦੇ ਪਰਿਵਾਰ ਦੇ ਵਿੱਚ ਇਹਦੀ ਪਤਨੀ ਰਜਿੰਦਰ ਕੌਰ, ਇੱਕ ਇਹਨਾਂ ਦੀ ਕੁੜੀ ਇੰਦਰਾਜ ਕੌਰ ਤੇ ਇੱਕ ਇਹਨਾਂ ਦਾ ਮੁੰਡਾ ਤੇਜਿੰਦਰ ਸਿੰਘ ਰਹਿੰਦਾ ਸੀ। ਸਰਕਾਰ ਨੇ ਸ਼ਹੀਦ ਪਰਿਵਾਰਾਂ ਦੇ ਲਈ ਕੁਝ ਸਾਲ ਪਹਿਲਾਂ ਗੈਸ ਏਜੰਸੀਆਂ ਤੇ ਪੈਟਰੋਲ ਪੰਪ ਵਗੈਰਾ ਅਲੋਟਮੈਂਟ ਕੀਤੇ ਸਨ ਤੇ ਇਹ ਜਿਹੜਾ ਦੀਦਾਰ ਸਿੰਘ ਦਾ ਪਰਿਵਾਰ ਸੀ, ਇਹਨਾਂ ਨੂੰ ਵੀ ਇੱਕ ਗੈਸ ਏਜੰਸੀ ਅਲੋਟ ਕੀਤੀ। ਗੈਸ ਏਜੰਸੀ ਤੋਂ ਕਾਫੀ ਕਮਾਈ ਵੀ ਹੁੰਦੀ ਸੀ। ਘਰ ਦੇ ਵਿੱਚ ਪੈਸੇ ਨੂੰ ਲੈ ਕੇ ਕਿਸੇ ਗੱਲ ਦੀ ਕੋਈ ਵੀ ਤੰਗੀ ਨਹੀਂ ਸੀ। ਹੁਣ ਘਰ ਦੇ ਵਿੱਚ ਰਜਿੰਦਰ ਕੌਰ ਤੇ ਇਹਦੇ ਦੋ ਬੱਚੇ ਰਹਿੰਦੇ ਸਨ। ਪਰ ਦਿਨ ਆ ਜਾਂਦਾ ਹੈ ਇੱਕੀ ਜਨਵਰੀ ਦੋ ਹਜ਼ਾਰ ਪੰਦਰਾਂ ਦਾ। ਜਦੋਂ ਇਹ ਦਿਨ ਚੜ੍ਹਦਾ ਹੈ ਤਾਂ ਮਕਬੂਲਪੁਰ ਥਾਣੇ ਦੇ ਵਿੱਚ ਇੱਕ ਬੰਦਾ ਫੋਨ ਕਰਦਾ ਹੈ ਕਿ ਇਹ ਜਿਹੜੀ ਦੀਦਾਰ ਸਿੰਘ ਗੈਸ ਏਜੰਸੀ ਦੀ ਮਾਲਕਣ ਹੈ ਰਜਿੰਦਰ ਕੌਰ, ਉਮਰ ਸੱਠ ਸਾਲ, ਇਹਨੂੰ ਕਿਸੇ ਨੇ ਘਰ ਦੇ ਵਿੱਚ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਹੈ। ਘਰ ਦੇ ਵਿੱਚ ਉਹਦੀ ਲਾਸ਼ ਪਈ ਹੋਈ ਹੈ। ਹੁਣ ਪੁਲਿਸ ਜਦੋਂ ਇਹ ਗੱਲ ਸੁਣਦੀ ਹੈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ। ਥਾਣੇਦਾਰ ਅਮਰੀਕ ਸਿੰਘ ਆਪਣੀ ਪੁਲਿਸ ਪਾਰਟੀ ਦੇ ਨਾਲ ਦੀਦਾਰ ਸਿੰਘ ਦੇ ਘਰ ਪਹੁੰਚਦੇ ਨੇ। ਜਦੋਂ ਘਰ ਜਾ ਕੇ ਦੇਖਦੇ ਨੇ ਤਾਂ ਇੱਕ ਕਮਰੇ ਦੇ ਵਿੱਚ ਦੀਦਾਰ ਸਿੰਘ ਦੀ ਪਤਨੀ ਰਜਿੰਦਰ ਕੌਰ ਦੀ ਖੂਨ ਦੇ ਨਾਲ ਲੱਥ-ਪੱਥ ਲਾਸ਼ ਪਈ ਹੋਈ ਸੀ। ਦੇਖਣ ਤੋਂ ਇਹੀ ਲੱਗ ਰਿਹਾ ਸੀ ਕਿ ਰਜਿੰਦਰ ਕੌਰ ਦੇ ਸਿਰ ਦੇ ਉੱਤੇ ਕਿਸੇ ਨੇ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ ਤੇ ਗਲੇ ਤੇ ਵੀ ਨਿਸ਼ਾਨ ਸਨ, ਜਿਵੇਂ ਕਿਸੇ ਨੇ ਉਹਦਾ ਗਲਾ ਘੁੱਟ ਕੇ ਇਹਨੂੰ ਜਾਨੋਂ ਮਾਰਿਆ ਸੀ। ਹੁਣ ਪੁਲਿਸ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ ਤੇ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਹੈ। ਹੁਣ ਪੁਲਿਸ ਜਿਵੇਂ ਹੀ ਜਾਂਚ ਕਰਦੀ ਹੈ, ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਜਿਸ ਦਿਨ ਇਹ ਘਟਨਾ ਹੋਈ ਸੀ, ਰਜਿੰਦਰ ਕੌਰ ਆਪਣੇ ਘਰ ਦੇ ਵਿੱਚ ਇਕੱਲੀ ਸੀ। ਇਹਦੀ ਜਿਹੜੀ ਕੁੜੀ ਸੀ ਉਹ ਦਿੱਲੀ ਆਪਣੇ ਰਿਸ਼ਤੇਦਾਰਾਂ ਕੋਲ ਗਈ ਹੋਈ ਸੀ ਤੇ ਇਹਦਾ ਜਿਹੜਾ ਮੁੰਡਾ ਸੀ ਤੇਜਿੰਦਰ ਸਿੰਘ, ਉਹ ਵੀ ਦੋ ਦਿਨ ਪਹਿਲਾਂ ਹੀ ਡਲਹੌਜੀ ਦੇ ਵਿੱਚ ਘੁੰਮਣ ਫਿਰਨ ਵਾਸਤੇ ਗਿਆ ਹੋਇਆ ਸੀ। ਸਭ ਤੋਂ ਪਹਿਲਾਂ ਵੇਖਣ ਤੋਂ ਪੁਲਿਸ ਨੂੰ ਇਹੀ ਲੱਗ ਰਿਹਾ ਸੀ ਕਿ ਸ਼ਾਇਦ ਇਹ ਲੁੱਟ-ਪਾੜ ਦਾ ਮਾਮਲਾ ਹੋਵੇਗਾ, ਕਿਉਂਕਿ ਚੋਰ ਸ਼ਾਇਦ ਲੁੱਟਣ ਦੇ ਮਾਮਲੇ ਦੇ ਵਿੱਚ ਅੰਦਰ ਵੜੇ ਹੋਣਗੇ ਤੇ ਇਹ ਜਿਹੜੀ ਰਜਿੰਦਰ ਕੌਰ ਸੀ ਇਹਨੇ ਇਹਨਾਂ ਦਾ ਵਿਦਰੋਹ ਕੀਤਾ ਹੋਵੇਗਾ ਤੇ ਜਿਸ ਕਰਕੇ ਇਹ ਚੋਰ ਇਹਨੂੰ ਮਾਰ ਕੇ ਚਲੇ ਗਏ। ਪਰ ਹੁਣ ਜਿਸ ਤਰ੍ਹਾਂ ਹੀ ਪੁਲਿਸ ਜਾਂਚ ਕਰਦੀ ਹੈ ਤੇ ਬਾਹਰ ਦੇ ਗੇਟ ਦੇ ਸੀਸੀਟੀਵੀ ਚੈੱਕ ਕਰਦੀ ਹੈ ਤੇ ਸੀਸੀਟੀਵੀ ਪਹਿਲਾਂ ਤੋਂ ਹੀ ਕਿਸੇ ਨੇ ਤੋੜੇ ਹੋਏ ਸਨ। ਪੁਲਿਸ ਨੇ ਹੁਣ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਤਾਂ ਪੁਲਿਸ ਨੂੰ ਇਹੀ ਲੱਗ ਰਿਹਾ ਸੀ ਕਿ ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਵਾਲਾ ਘਰ ਦਾ ਹੀ ਕੋਈ ਭੇਤੀ ਸੀ। ਪੁਲਿਸ ਆਪਣੀ ਜਾਂਚ ਕਰ ਰਹੀ ਹੁੰਦੀ ਹੈ ਤੇ ਉਧਰੋਂ ਰਜਿੰਦਰ ਕੌਰ ਦੀ ਜਿਹੜੀ ਕੁੜੀ ਸੀ ਦਿੱਲੀ ਗਈ ਹੋਈ ਸੀ, ਉਹ ਵੀ ਘਰ ਦੇ ਵਿੱਚ ਪਹੁੰਚ ਜਾਂਦੀ ਹੈ। ਇੱਧਰ ਪੁਲਿਸ ਹੁਣ ਰਜਿੰਦਰ ਕੌਰ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਬੋਡੀ ਨੂੰ ਘਰ ਵਾਲਿਆਂ ਨੂੰ ਦੇ ਦਿੰਦੀ ਹੈ ਤੇ ਇਹਦਾ ਅੰਤਿਮ ਸੰਸਕਾਰ ਘਰ ਵਾਲੇ ਕਰ ਦਿੰਦੇ ਨੇ। ਪੁਲਿਸ ਨੂੰ ਇੱਕ ਚੀਜ਼ ਇਹ ਵੀ ਹੈਰਾਨ ਕਰ ਰਹੀ ਸੀ ਕਿ ਘਰ ਦੇ ਵਿੱਚ ਕੁੱਤੇ ਵੀ ਰੱਖੇ ਹੋਏ ਸਨ ਤੇ ਜਦੋਂ ਕੋਈ ਕਾਤਲ ਅੰਦਰ ਆਇਆ ਹੋਵੇਗਾ ਤਾਂ ਕੁੱਤੇ ਭੌਂਕੇ ਕਿਉਂ ਨਹੀਂ। ਦੂਜਾ ਇਹ ਸੀ ਕਿ ਘਰ ਦੇ ਵਿੱਚ ਇੰਨਾ ਕੈਸ਼ ਪਿਆ ਹੋਇਆ ਸੀ, ਸਿਲੰਡਰ ਵੀ ਪਏ ਹੋਏ ਸਨ ਤੇ ਚੋਰਾਂ ਨੇ ਕਿਸੇ ਚੀਜ਼ ਨੂੰ ਅਲਮਾਰੀ ਤੱਕ ਨੂੰ ਹੱਥ ਤੱਕ ਨਹੀਂ ਲਾਇਆ ਸੀ। ਸਿਰਫ ਉਹ ਇਸੇ ਇਰਾਦੇ ਦੇ ਨਾਲ ਹੀ ਅੰਦਰ ਆਏ ਸਨ ਕਿ ਉਹਨਾਂ ਨੇ ਰਜਿੰਦਰ ਕੌਰ ਨੂੰ ਹੀ ਮਾਰਨਾ ਸੀ।
ਇਸ ਲਈ ਪੁਲਿਸ ਵਾਲੇ ਇਹ ਵੀ ਮੰਨਣ ਲਈ ਤਿਆਰ ਨਹੀਂ ਸਨ ਕਿ ਕੋਈ ਬਾਹਰੋਂ ਚੋਰ ਆਇਆ ਹੋਵੇ ਲੁੱਟਪਾਟ ਦੇ ਇਰਾਦੇ ਨਾਲ ਤੇ ਉਹਨਾਂ ਨੇ ਆ ਕੇ ਰਜਿੰਦਰ ਕੌਰ ਨੂੰ ਮਾਰਿਆ। ਹੁਣ ਪੁਲਿਸ ਘਰ ਦੇ ਮੈਂਬਰਾਂ ਦੀ ਪਿਛਲੀ ਕਾਲ ਡਿਟੇਲ ਵਗੈਰਾ ਚੰਗੀ ਤਰ੍ਹਾਂ ਖੰਗਾਲਦੀ ਹੈ। ਰਜਿੰਦਰ ਕੌਰ ਦੀ ਕਾਲ ਡਿਟੇਲ ਵਿੱਚੋਂ ਵੀ ਪੁਲਿਸ ਨੂੰ ਕੁਝ ਨਹੀਂ ਮਿਲਦਾ ਤੇ ਜਿਹੜਾ ਇਹਨਾਂ ਦਾ ਮੁੰਡਾ ਸੀ ਤੇਜਿੰਦਰ ਸਿੰਘ, ਇਹਨਾਂ ਦੀ ਫੋਨ ਕਾਲ ਡਿਟੇਲ ਦੇ ਵਿੱਚੋਂ ਵੀ ਪੁਲਿਸ ਨੂੰ ਕੋਈ ਕਲੂ ਨਹੀਂ ਮਿਲਿਆ। ਪੁਲਿਸ ਨੂੰ ਇੰਦਰਾਜ ਕੌਰ ਦੀ ਕਾਲ ਡਿਟੇਲ ਦੇ ਵਿੱਚੋਂ ਇੱਕ ਨੰਬਰ ਮਿਲਦਾ ਹੈ ਜਿਹਦੇ ਤੇ ਉਹ ਦਿਨ ਰਾਤ ਗੱਲਾਂ ਕਰਦੀ ਰਹਿੰਦੀ ਸੀ। ਇਹ ਨੰਬਰ ਨੂੰ ਜਦੋਂ ਖੰਗਾਲਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਨੰਬਰ ਗਣੇਸ਼ ਕੁਮਾਰ ਦੇ ਮੁੰਡੇ ਦਾ ਹੈ, ਜੋ ਕਿ ਹਿਮਾਚਲ ਦਾ ਰਹਿਣ ਵਾਲਾ ਹੈ ਤੇ ਉਹ ਅੰਮ੍ਰਿਤਸਰ ਦੇ ਭੁੱਲਰ ਹਸਪੀਟਲ ਦੇ ਵਿੱਚ ਕੰਮ ਕਰਦਾ ਹੈ। ਹੁਣ ਪੁਲਿਸ ਦੇ ਕੋਲ ਸਿਰਫ ਇਹੀ ਇੱਕ ਕਲੂ ਸੀ, ਇਸ ਤੋਂ ਇਲਾਵਾ ਪੁਲਿਸ ਦੇ ਕੋਲ ਹੋਰ ਕੋਈ ਵੀ ਸਬੂਤ ਨਹੀਂ ਸੀ। ਹੁਣ ਪੁਲਿਸ ਨੇ ਇੱਕ ਹਨੇਰੇ ਦੇ ਵਿੱਚ ਤੀਰ ਚਲਾਇਆ ਤੇ ਇਹਦੀ ਜਿਹੜੀ ਕੁੜੀ ਸੀ ਇੰਦਰਾਜ ਕੌਰ, ਇਹ ਜਿਹਦੇ ਮੁੰਡੇ ਦੇ ਨਾਲ ਗੱਲਾਂ ਕਰਦੀ ਸੀ ਗਣੇਸ਼ ਕੁਮਾਰ, ਉਸ ਮੁੰਡੇ ਨੂੰ ਤੇ ਇਸ ਕੁੜੀ ਨੂੰ ਦੋਨਾਂ ਜਾਣਿਆਂ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਉਂਦੀ ਹੈ। ਤੇ ਜਿਵੇਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਕੋਈ ਵੀ ਕਾਤਲ ਇੰਨੀ ਜਲਦੀ ਦੇ ਨਾਲ ਬਕਦਾ ਨਹੀਂ। ਪੁਲਿਸ ਨੂੰ ਇਹ ਦੋਨੇ ਜਾਣੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਲਾਉਂਦੇ ਨੇ। ਪਰ ਪੁਲਿਸ ਜਦੋਂ ਹੁਣ ਇਸ ਗਣੇਸ਼ ਨਾਮ ਦੇ ਮੁੰਡੇ ਤੇ ਸਖਤੀ ਵਰਤਦੀ ਹੈ ਤੇ ਫਿਰ ਇਹ ਇੰਦਰਾਜ ਕੌਰ ਕੁੜੀ ਜਿਹੜੀ ਸੀ ਇਹ ਵੀ ਟੁੱਟਦੀ ਹੈ ਤੇ ਗਣੇਸ਼ ਕੁਮਾਰ ਵੀ ਟੁੱਟ ਜਾਂਦਾ ਹੈ। ਤੇ ਇਹ ਫਿਰ ਹੁਣ ਜਿਹੜੀ ਸਟੋਰੀ ਦੱਸਦੀ ਹੈ, ਇਸ ਸਟੋਰੀ ਨੇ ਸਾਰੇ ਹੀ ਰਿਸ਼ਤੇਦਾਰਾਂ ਨੂੰ ਤੇ ਸੁਣਨ ਵਾਲਿਆਂ ਨੂੰ ਪੂਰੀ ਤਰ੍ਹਾਂ ਹੈਰਾਨ ਕਰਕੇ ਰੱਖ ਦਿੱਤਾ ਸੀ। ਇਹ ਫਿਰ ਹੁਣ ਦੱਸਦੀ ਹੈ ਕਿ ਜਦੋਂ ਇਹ ਚਾਰ ਪੰਜ ਸਾਲ ਦੀ ਸੀ, ਇਹਦੇ ਪਿਤਾ ਦੀਦਾਰ ਸਿੰਘ ਸ਼ਹੀਦ ਹੋ ਗਏ ਸਨ। ਉਸ ਤੋਂ ਬਾਅਦ ਇਹ ਘਰ ਦੇ ਵਿੱਚ ਇਕੱਲੀ ਰਹਿਣ ਲੱਗ ਪਈ ਸੀ, ਕਿਉਂਕਿ ਇਹਦੀ ਮਾਤਾ ਜਿਹੜੀ ਸੀ ਉਹ ਹੁਣ ਏਜੰਸੀ ਸੰਭਾਲਣ ਲੱਗ ਪਈ ਸੀ ਤੇ ਇਹ ਹੁਣ ਘਰ ਦੇ ਵਿੱਚ ਰਹਿ ਕੇ ਥੋੜ੍ਹੀ ਅੜੀਅਲ ਸੁਭਾਅ ਦੀ ਹੋ ਗਈ ਸੀ। ਭਾਵੇਂ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਪੈਸੇ ਨੂੰ ਲੈ ਕੇ ਤੰਗੀ ਨਹੀਂ ਸੀ, ਇਸ ਲਈ ਇਹ ਦਿਨੋਂ ਦਿਨ ਆਜ਼ਾਦ ਹੁੰਦੀ ਗਈ। ਜਿਉਂ-ਜਿਉਂ ਇਹ ਵੱਡੀ ਹੁੰਦੀ ਗਈ, ਇਹਦੀ ਜਿਹੜੀ ਯਾਰੀ ਦੋਸਤੀ ਸੀ ਉਹ ਬਾਹਰ ਕਈ ਮੁੰਡਿਆਂ ਦੇ ਨਾਲ, ਕਈ ਕੁੜੀਆਂ ਦੇ ਨਾਲ ਪੈਣੀ ਸ਼ੁਰੂ ਹੋ ਗਈ ਸੀ। ਇਹਦੇ ਕਾਲਜ ਦੇ ਵਿੱਚ ਵੀ ਇਹਦੇ ਜ਼ਿਆਦਾਤਰ ਜਿਹੜੇ ਦੋਸਤ ਸਨ ਉਹ ਮੁੰਡੇ ਹੀ ਸਨ। ਖੂਬ ਪੈਸਾ ਹੋਣ ਕਰਕੇ ਇਹਨੂੰ ਕਈ ਤਰ੍ਹਾਂ ਦੇ ਨਸ਼ੇ ਪੱਤੇ ਵੀ ਲੱਗ ਗਏ ਸਨ। ਹੁਣ ਬਾਹਰ ਜਾ ਕੇ ਅਯਾਸ਼ੀ ਕਰਨਾ, ਦਿਨ ਰਾਤ ਤੱਕ ਘਰ ਨਹੀਂ ਆਉਣਾ, ਇਹ ਇਹਦੇ ਲਈ ਆਮ ਗੱਲ ਸੀ, ਕਿਉਂਕਿ ਇਹਦੀ ਮਾਂ ਜ਼ਿਆਦਾਤਰ ਏਜੰਸੀ ਦੇ ਵਿੱਚ ਹੀ ਰਹਿੰਦੀ ਸੀ। ਉਹ ਆਪਣੀ ਔਲਾਦ ਨੂੰ ਜ਼ਿਆਦਾ ਟਾਈਮ ਨਹੀਂ ਦੇ ਪਾਉਂਦੀ ਸੀ, ਇਸ ਲਈ ਉਹਨੂੰ ਇਹ ਸਭ ਨਹੀਂ ਪਤਾ ਲੱਗ ਰਿਹਾ ਸੀ। ਪਰ ਜਦੋਂ ਇਹਦੀ ਮਾਂ ਨੂੰ ਇਹ ਗੱਲ ਪਤਾ ਲੱਗਦੀ ਹੈ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਇਹ ਕੁੜੀ ਹੱਥੋਂ ਬਾਹਰ ਹੋ ਚੁੱਕੀ ਸੀ। ਇਹ ਹੁਣ ਆਪਣੀ ਮਾਂ ਦੀ ਵੀ ਕੋਈ ਗੱਲ ਨਹੀਂ ਮੰਨਦੀ ਸੀ। ਇਹਦਾ ਹੁਣ ਇੱਕ ਬੁਆਏਫਰੈਂਡ ਨਹੀਂ ਸੀ, ਬਲਕਿ ਇਹਨੇ ਕਈਆਂ ਮੁੰਡਿਆਂ ਦੇ ਨਾਲ ਆਪਣੇ ਸਬੰਧ ਬਣਾਏ ਹੋਏ ਸਨ। ਪਰ ਇਹ ਜਿਹੜੀ ਇੰਦਰਾਜ ਕੌਰ ਸੀ, ਇਹ ਤੇ ਨਾ ਤੇ ਨੌਕਰੀ ਕਰਨਾ ਚਾਹੁੰਦੀ ਸੀ ਤੇ ਨਾ ਹੀ ਕੋਈ ਬਿਜ਼ਨਸ ਕਰਨਾ ਚਾਹੁੰਦੀ ਸੀ, ਪਰ ਇਹਨੂੰ ਪੈਸਾ ਉਡਾਉਣ ਵਾਸਤੇ ਖੂਬ ਚਾਹੀਦਾ ਸੀ। ਇਸ ਲਈ ਇਹ ਹੁਣ ਆਪਣੀ ਗੈਸ ਏਜੰਸੀ ਦੇ ਵਿੱਚ ਬੈਠਦੀ ਸੀ ਸਿਰਫ ਆਪਣੇ ਮਤਲਬ ਦੇ ਲਈ। ਉੱਥੋਂ ਇਹ ਪੈਸਾ ਕੱਢਦੀ ਸੀ ਤੇ ਆਪਣੇ ਬੁਆਏਫਰੈਂਡਾਂ ਦੇ ਉੱਤੇ ਖਰਚ ਕਰ ਦਿੰਦੀ ਸੀ। ਆਪਣੀ ਕੁੜੀ ਦੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਨੂੰ ਲੈ ਕੇ ਰਜਿੰਦਰ ਕੌਰ ਬਹੁਤ ਹੀ ਪਰੇਸ਼ਾਨ ਰਹਿੰਦੀ ਸੀ। ਉਹ ਹੁਣ ਇਹ ਸੋਚਦੀ ਸੀ ਕਿ ਸ਼ਾਇਦ ਇਹਦਾ ਵਿਆਹ ਹੋਵੇਗਾ ਤੇ ਇਹ ਸੁਧਰ ਜਾਵੇਗੀ, ਕਿਉਂਕਿ ਇਹਦੀ ਉਮਰ ਲਗਭਗ ਸੈਂਤੀ ਅਠੱਤੀ ਸਾਲ ਦੀ ਹੋ ਚੁੱਕੀ ਸੀ, ਪਰ ਇਹ ਵਿਆਹ ਵੀ ਨਹੀਂ ਕਰਵਾ ਰਹੀ ਸੀ।
ਇੱਕ ਦਿਨ ਰਜਿੰਦਰ ਕੌਰ ਦਾ ਮੁੰਡਾ ਤੇਜਿੰਦਰ ਸਿੰਘ ਇਹ ਬਿਮਾਰ ਹੋ ਜਾਂਦਾ ਹੈ ਤੇ ਇਹਦੀ ਕੇਅਰ ਟੇਕ ਕਰਨ ਵਾਸਤੇ ਹਸਪੀਟਲ ਤੋਂ ਇੱਕ ਮੁੰਡਾ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਹੈ। ਇਹ ਮੁੰਡੇ ਦਾ ਨਾਮ ਸੀ ਗਣੇਸ਼ ਕੁਮਾਰ। ਇਹ ਜਿਹੜਾ ਗਣੇਸ਼ ਹੈ, ਇਹਦੇ ਨਾਲ ਹੀ ਇੰਦਰਾਜ ਕੌਰ ਦੇ ਨਜਾਇਜ਼ ਸੰਬੰਧ ਬਣ ਜਾਂਦੇ ਨੇ ਤੇ ਇਹ ਹੁਣ ਅਕਸਰ ਹੀ ਜਦੋਂ ਵੀ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ ਤੇ ਇਹਦੇ ਨਾਲ ਆ ਕੇ ਸੰਬੰਧ ਬਣਾਉਂਦਾ ਸੀ। ਇਹਨਾਂ ਦੇ ਸੰਬੰਧ ਇੱਥੇ ਹੀ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਇਹਨਾਂ ਦੀ ਗੱਲਬਾਤ ਚੱਲਦਿਆਂ ਹੋਇਆਂ ਲਗਭਗ ਦੋ ਢਾਈ ਸਾਲ ਦਾ ਟਾਈਮ ਬੀਤ ਚੁੱਕਿਆ ਸੀ ਤੇ ਇਹ ਸੰਬੰਧ ਦਿਨੋਂ ਦਿਨ ਵੱਧਦੇ ਜਾ ਰਹੇ ਸਨ। ਇਹ ਗੱਲ ਦੇ ਬਾਰੇ ਰਜਿੰਦਰ ਕੌਰ ਨੂੰ ਵੀ ਪਤਾ ਲੱਗ ਚੁੱਕਿਆ ਸੀ ਤੇ ਉਹ ਆਪਣੀ ਕੁੜੀ ਨੂੰ ਰੋਕਦੀ ਸੀ ਇਹੋ ਜਿਹੀਆਂ ਅਯਾਸ਼ੀਆਂ ਕਰਨ ਤੋਂ। ਉਹ ਇਹਨੂੰ ਰੋਕਦੀ ਸੀ ਕਿ ਤੂੰ ਗਣੇਸ਼ ਨੂੰ ਘਰ ਨਾ ਬੁਲਾਇਆ ਕਰ, ਪਰ ਇਹ ਆਪਣੀ ਮਾਂ ਦੀ ਕੋਈ ਗੱਲ ਨਹੀਂ ਸੁਣਦੀ ਸੀ। ਹੁਣ ਰਜਿੰਦਰ ਕੌਰ ਥੱਕ ਹਾਰ ਕੇ ਇੱਕ ਸਖਤ ਕਦਮ ਚੱਕਦੀ ਹੈ। ਉਹ ਹੁਣ ਆਪਣੀ ਕੁੜੀ ਦਾ ਗੈਸ ਏਜੰਸੀ ਦੇ ਵਿੱਚ ਬੈਠਣਾ ਬੰਦ ਕਰ ਦਿੰਦੀ ਹੈ ਤੇ ਇਹਦਾ ਜੇਬ ਖਰਚਾ ਵੀ ਇਹਨੂੰ ਦੇਣਾ ਬੰਦ ਕਰ ਦਿੰਦੀ ਹੈ। ਇਹਨੂੰ ਕਹਿੰਦੀ ਹੈ ਕਿ ਤੂੰ ਚੁੱਪਚਾਪ ਘਰ ਦੇ ਵਿੱਚ ਬੈਠੀ ਰਿਹਾ ਕਰ। ਇਸ ਗੱਲ ਤੋਂ ਲੈ ਕੇ ਮਾਵਾਂ ਧੀਆਂ ਦੇ ਵਿੱਚ ਬਹੁਤ ਸਾਰੀ ਲੜਾਈ ਝਗੜਾ ਹੁੰਦਾ ਹੈ, ਪਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਇੰਦਰਾਜ ਕੌਰ ਆਪਣਿਆਂ ਆਪਣੀਆਂ ਅਯਾਸ਼ੀਆਂ ਤੋਂ ਬਾਜ਼ ਨਹੀਂ ਆਉਂਦੀ। ਉਹ ਹੁਣ ਆਪਣੇ ਰਿਸ਼ਤੇਦਾਰਾਂ, ਆਪਣੀ ਜਾਣ ਪਛਾਣ ਕੋਲੋਂ ਕਰਜ਼ਾ ਲੈ ਕੇ ਆਪਣੇ ਬੁਆਏਫਰੈਂਡਾਂ ਦੇ ਨਾਲ ਅਯਾਸ਼ੀ ਕਰਦੀ ਸੀ। ਦੇਰ ਰਾਤ ਤੱਕ ਹੋਟਲਾਂ ਦੇ ਵਿੱਚ ਪਾਰਟੀ ਕਰਦੀ ਸੀ, ਮੁੰਡਿਆਂ ਦੇ ਨਾਲ ਸੋਣਾ, ਨਸ਼ਾ ਕਰਨਾ ਇਹ ਉਹਦੇ ਲਈ ਆਮ ਸੀ। ਇਸ ਤੋਂ ਬਾਅਦ ਰਜਿੰਦਰ ਕੌਰ ਇੱਕ ਫਿਰ ਸਖਤ ਕਦਮ ਚੱਕਦੀ ਹੈ। ਉਹ ਆਪਣੀ ਜਿੰਨੀ ਵੀ ਪ੍ਰਾਪਰਟੀ ਸੀ, ਚੱਲ ਅਚਲ ਜਾਇਦਾਦ, ਉਹ ਸਾਰੀ ਦੀ ਸਾਰੀ ਆਪਣੇ ਮੁੰਡੇ ਦੇ ਨਾਮ ਤੇਜਿੰਦਰ ਸਿੰਘ ਦੇ ਨਾਮ ਕਰ ਦਿੰਦੀ ਹੈ ਤੇ ਇਹਨੂੰ ਇੱਕ ਫੋਟੀ ਕੋੜੀ ਵੀ ਨਹੀਂ ਦਿੰਦੀ। ਇਹਦੀ ਹੁਣ ਮਾਂ ਇਹ ਕਹਿੰਦੀ ਹੈ ਕਿ ਤੂੰ ਜਦੋਂ ਤੱਕ ਸੁਧਰੇਂਗੀ ਨਹੀਂ, ਤੈਨੂੰ ਇਸ ਪ੍ਰਾਪਰਟੀ ਦੇ ਵਿੱਚੋਂ ਇੱਕ ਰੁਪਈਆ ਵੀ ਨਹੀਂ ਮਿਲੇਗਾ। ਪਰ ਇਹ ਜਿਹੜੀ ਕੁੜੀ ਸੀ ਇੰਦਰਾਜ ਕੌਰ, ਇਹਦਾ ਦਿਮਾਗ ਪੂਰੀ ਤਰ੍ਹਾਂ ਅੱਗ ਬਬੂਲਾ ਹੋ ਚੁੱਕਿਆ ਸੀ। ਇਸੇ ਹੀ ਗੁੱਸੇ ਦੇ ਕਰਕੇ ਇਹ ਫਿਰ ਇੱਕ ਵੱਡਾ ਪਲਾਨ ਇਹਦੇ ਦਿਮਾਗ ਦੇ ਵਿੱਚ ਆਉਂਦਾ ਹੈ। ਇਹ ਹੁਣ ਆਪਣੇ ਆਸ਼ਿਕ ਗਣੇਸ਼ ਕੁਮਾਰ ਨੂੰ ਪੰਜ ਲੱਖ ਰੁਪਈਆ ਦਿੰਦੀ ਹੈ ਤਾਂ ਆਪਣੀ ਮਾਂ ਨੂੰ ਰਸਤੇ 'ਚੋਂ ਹਟਾਉਣ ਦੇ ਬਾਰੇ ਕਹਿ ਦਿੰਦੀ ਹੈ। ਤੇ ਇਹ ਜਿਹੜਾ ਗਣੇਸ਼ ਕੁਮਾਰ ਹੁੰਦਾ ਹੈ, ਇਹਨੂੰ ਵੀ ਪੈਸੇ ਦੀ ਜ਼ਰੂਰਤ ਹੁੰਦੀ ਹੈ। ਇਹ ਵੀ ਕੰਮ ਕਰਨ ਦੇ ਲਈ ਤਿਆਰ ਹੋ ਜਾਂਦਾ ਹੈ। ਇਹ ਜਿਹੜੀ ਇੰਦਰਾਜ ਹੁੰਦੀ ਹੈ, ਸਭ ਤੋਂ ਪਹਿਲਾਂ ਆਪਣੇ ਭਰਾ ਨੂੰ ਡਲਹੌਜੀ ਭੇਜਦੀ ਹੈ ਘੁੰਮਣ ਫਿਰਨ ਵਾਸਤੇ ਤੇ ਆਪ ਖੁਦ ਦਿੱਲੀ ਦੇ ਵਿੱਚ ਚਲੀ ਜਾਂਦੀ ਹੈ ਆਪਣੇ ਰਿਸ਼ਤੇਦਾਰਾਂ ਦੇ ਕੋਲ। ਤੇ ਇਹ ਜਿਹੜਾ ਗਣੇਸ਼ ਕੁਮਾਰ ਸੀ, ਇਹ ਪਹਿਲਾਂ ਵੀ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਜਾਂਦਾ ਸੀ, ਇਹਨੂੰ ਸਾਰਾ ਕੁਝ ਪਤਾ ਸੀ। ਉਹ ਰਾਤ ਨੂੰ ਆ ਕੇ ਪਹਿਲਾਂ ਤਾਂ ਸੀਸੀਟੀਵੀ ਭੰਨਦਾ ਹੈ ਤੇ ਫਿਰ ਇਹ ਰਜਿੰਦਰ ਦੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਲੋਹੇ ਦੀ ਰਾਡ ਦੇ ਨਾਲ ਰਜਿੰਦਰ ਦੇ ਸਿਰ ਦੇ ਉੱਤੇ ਮਾਰਦਾ ਹੈ। ਫਿਰ ਇੱਕ ਤਾਰ ਨੂੰ ਲੈ ਕੇ ਇਹ ਜਿਹੜੇ ਉਹਦੇ ਬਚਦੇ ਸਾਹ ਸਨ, ਉਹ ਵੀ ਇਹਦਾ ਗਲਾ ਘੁੱਟ ਕੇ ਉਹਨੂੰ ਜਾਨੋਂ ਮਾਰ ਦਿੰਦਾ ਹੈ। ਫਿਰ ਇਹ ਆਪਣੇ ਜਿਹੜਾ ਲਾਗੇ ਕਮਰਾ ਇਹਨੇ ਕਿਰਾਏ ਤੇ ਲਿਆ ਹੋਇਆ ਸੀ, ਉਸ ਕਮਰੇ ਦੇ ਵਿੱਚ ਜਾ ਕੇ ਇੰਦਰਾਜ ਨੂੰ ਫੋਨ ਕਰਦਾ ਹੈ ਕਿ ਕੰਮ ਹੋ ਗਿਆ। ਪੁਲਿਸ ਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜੀ ਇੰਦਰਾਜ ਕੌਰ ਸੀ, ਦਿੱਲੀ ਨਹੀਂ ਗਈ ਸੀ, ਬਲਕਿ ਅੰਮ੍ਰਿਤਸਰ ਦੇ ਵਿੱਚ ਹੀ ਇੱਕ ਹੋਟਲ ਦੇ ਵਿੱਚ ਰਹਿ ਰਹੀ ਸੀ। ਪੁਲਿਸ ਨੇ ਹੁਣ ਉਸ ਹੋਟਲ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਕੋਲੋਂ ਵੀ ਪੁੱਛਗਿੱਛ ਕੀਤੀ ਤੇ ਇਸ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਤੋਂ ਬਾਅਦ ਗਣੇਸ਼ ਕੁਮਾਰ ਦੇ ਕਹਿਣ ਦੇ ਉੱਤੇ ਹੀ ਜਿੱਥੇ ਇਹਨੇ ਉਹ ਰੋਡ ਨੂੰ ਲੁਕਾਇਆ ਹੋਇਆ ਸੀ, ਉਹ ਰੋਡ ਨੂੰ ਵੀ ਫੜ ਲਿਆ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਇਸ ਤਰ੍ਹਾਂ ਇੱਕ ਅਯਾਸ਼ ਕੁੜੀ ਨੇ ਆਪਣੇ ਘਰ ਨੂੰ ਤਬਾਹ ਕਰਕੇ ਰੱਖ ਦਿੱਤਾ ਸੀ।
ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ।